ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ। ਮੈਂ ਅਮਨ ਫਰੋਮ Cyprus ਤੋਂ। ਜਿੱਦਾਂ ਤੁਹਾਨੂੰ ਪਤਾ ਹੈ ਕਿ ਮੇਰੇ ਕੋਲ ਵਰਕ ਪਰਮਿਟ ਵੀਜ਼ਾ ਹੈਗਾ Cyprus ਦਾ ਤੇ ਮੈਂ ਗੋਰਿਆਂ ਦੀ ਫੈਮਿਲੀ ਦੇ ਵਿੱਚ ਕੰਮ ਕਰਦੀ ਹੈਗੀ ਹਾਂ। ਚਲੋ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਠੀਕ ਹੈ ਲੋਕੋ ਜੀ। ਚਲੋ ਆਪਾਂ, ਮੈਂ ਤੁਹਾਨੂੰ ਦੱਸਦੀ, ਮੈਂ ਸ਼ਾਪਿੰਗ ਤੇ ਗਈ ਸੀ ਐਚ ਐਮ ਤੇ ਬਹੁਤ ਸੋਹਣੇ ਸੋਹਣੇ ਆਹ ਕਲਿੱਪ ਲੱਗੇ ਹੋਏ ਆ ਐਚ ਐਮ ਦੇ ਵਿੱਚ, ਲੇਕਿਨ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਪ੍ਰਾਈਸ ਵੀ ਬਹੁਤ ਜ਼ਿਆਦਾ ਐਕਸਪੈਂਸਿਵ ਹੈ, ਛੇ ਜ਼ੀਰੋ, ਸੱਤ ਜ਼ੀਰੋ ਹੈ ਨਾ, ਕਾਫੀ ਐਕਸਪੈਂਸਿਵ ਹੈਗਾ ਆ। ਉਹੀ ਆਪਣੇ ਇੰਡੀਆ 'ਚ ਇੱਦਾਂ ਦਾ ਜੇ ਦੇਖਿਆ ਜਾਵੇ ਤਾਂ ਕਲਿੱਪ ਦੋ ਡੇਢ ਸੌ ਨੂੰ ਆ ਜਾਂਦਾ ਹੋਣਾ ਮੈਨੂੰ ਲੱਗਦਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਐਕਸਪੈਂਸਿਵ ਹੈਗਾ। ਤੁਹਾਨੂੰ ਪਤਾ ਇੱਥੇ ਯੂ ਪੈਸੇ ਵੀ ਯੂਰੋਆਂ ਦੇ ਵਿੱਚ ਚੱਲਦੇ ਆ, ਯੂਰੋ ਦੇ ਵਿੱਚ ਚੱਲਦੇ ਆ। ਅਤੇ ਇਹ ਤਾਂ ਮੈਂ ਸੋਚਿਆ ਹੈ ਕਿ ਮੈਂ ਘਰ ਵੀ ਬਣਾ ਸਕਦੀ ਹਾਂ, ਰੀਬਨ ਲਿਆ ਕੇ ਬਾਹਰੋਂ ਹੈ ਨਾ, ਕਲਿੱਪ ਉੱਥੋਂ ਲਿਆ ਕੇ ਨਾ, ਇੱਦਾਂ ਸਿੰਪਲ ਕਲਿੱਪ ਲਿਆ ਕੇ ਜਾਂ ਰਬੜਾਂ ਲਿਆ ਕੇ ਮੈਂ ਬਣਾ ਸਕਦੀ ਹਾਂ ਵੈਰੀ ਈਜ਼ੀ, because ਮੇਰੇ ਕੋਲ ਤਾਂ ਹੈਗੇ ਆ, ਮੇਰੇ ਕੋਲ ਵੀ ਹੈਗੇ ਆ। ਲੇਕਿਨ ਹੁਣ ਸਾਰਾ ਐਚ ਐਮ ਇਹਨਾਂ ਕਲਿੱਪਾਂ ਦੇ ਨਾਲ ਹੀ ਭਰਿਆ ਪਿਆ ਆ। ਇਹ ਯੰਗ ਜਨਰੇਸ਼ਨ ਬਹੁਤ ਲਾਉਂਦੀ ਆ, ਇਹਨਾਂ ਗੋਰਿਆਂ ਦੇ ਵਿੱਚ ਕਰੇਜ਼ ਬਹੁਤ ਆ ਗਿਆ। ਜਿਹੜੀ ਯੰਗ ਜਨਰੇਸ਼ਨ ਗੋਰਿਆਂ ਦੀ ਹੈਗੀ ਆ, ਕੁੜੀਆਂ ਹੈਗੀਆਂ ਆ, ਬਹੁਤ ਜ਼ਿਆਦਾ ਲਗਾਉਂਦੀਆਂ, ਕਿਉਂਕਿ ਉਹਨਾਂ ਦੇ ਵਾਲ ਵੀ ਆ ਮਤਲਬ ਕਾਫੀ ਕਿਊਟ ਜਿਹੇ ਹੁੰਦੇ ਆ ਨਾ। ਮੇਰੇ ਵਰਗੇ ਤੇ ਉੱਦੇ ਵਾਲ ਜਿਹੇ ਵੀ ਇੱਦਾਂ ਦੇ ਗੰਦੇ ਜਿਹੇ ਆ ਨਾ, ਇਹਨਾਂ ਦੇ ਵਾਲ ਸਿਲਕੀ ਸਿਲਕੀ ਹੁੰਦੇ ਆ, ਸੋਹਣੇ ਬਹੁਤ ਲੱਗਦੇ ਆ। ਉਹਨਾਂ ਦੇ ਵਿੱਚ ਬਹੁਤ ਲਗਾਏ ਸੋਹਣੇ ਲੱਗਦੇ ਆ ਲੋਕੋ ਜੀ, ਮੈਂ ਦੱਸ ਨਹੀਂ ਸਕਦੀ ਹੈਗੀ। ਹਾਏ, ਇੰਨੇ ਸੋਹਣੇ ਲੱਗਦੇ ਨਾ ਕਈਆਂ ਦੇ ਵਾਲਾਂ ਦੇ ਵਿੱਚ ਛੋਟੇ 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 ਛੋਟੇ, ਉਹ ਦੇਖੋ ਜਮਾਂ ਛੋਟੀਆਂ ਛੋਟੀਆਂ ਕਿਆ ਨਾ, ਮਤਲਬ ਇੰਨਾ ਮੈਂ ਮਤਲਬ ਮੈਨੂੰ ਐਚ ਐਮ 'ਚ ਕਾਫੀ ਟਾਈਮ ਆਈ ਮੀਨ ਲੱਗ ਗਿਆ ਸੀਗਾ, ਮੈਨੂੰ ਡੇਢ ਕੁ ਘੰਟਾ ਤਾਂ ਲੱਗ ਹੀ ਗਿਆ ਸੀਗਾ। ਮੈਂ ਨਾ ਮਤਲਬ ਸਾਰਾ ਹੀ ਐਨ ਆਪਣੀ ਨਿਸ਼ਾ ਕਰਕੇ ਆਈ ਹਾਂ, ਹਰ ਇੱਕ ਚੀਜ਼ ਐਨ ਚੰਗੀ ਤਰ੍ਹਾਂ ਦੇਖ ਕੇ ਆਈ ਹਾਂ, ਚੰਗੀ ਤਰ੍ਹਾਂ ਮਨ ਪਰਚਾ ਕੇ ਆਈ ਹਾਂ, ਐਨ ਦੇਖ ਕੇ ਆਈ, ਆਈ ਮੀਨ you know ਹੈ ਨਾ, ਜਦੋਂ ਬੰਦਾ ਘਰ ਤੋਂ ਨਿਕਲਦਾ ਵਧੀਆ। ਦੇਖੋ ਆਹ ਛੋਟੇ ਛੋਟੇ ਕਿੱਥੇ ਲਗਾਉਣੇ, ਕਿੰਨੇ ਸੋਹਣੇ ਜਿਹੇ ਲੱਗਦੇ ਆ ਨਾ। ਇਹ ਤਾਂ ਫੀਤੀਆਂ ਜਿਹੀਆਂ ਆ ਛੋਟੀਆਂ ਛੋਟੀਆਂ, ਜਿਹੜੀਆਂ ਰੀਬਨ ਛੋਟੇ ਹੁੰਦੇ ਆ, ਇਹ ਆਪ ਹੀ ਘਰ ਬਣਾ ਸਕਦੇ ਆ। ਮੈਂ ਜਿੱਦਾਂ ਪਹਿਲਾਂ ਦੱਸਿਆ। ਇਹਨਾਂ ਪ੍ਰਾਈਸ ਦੇਖੋ ਤੁਸੀਂ ਕਿੰਨਾ ਆ, ਪ੍ਰਾਈਸ ਦੇਖਿਆ ਆ, ਬਹੁਤ ਐਕਸਪੈਂਸਿਵ ਹੈ। ਆਈ ਮੀਨ ਛੇ ਸੱਤ ਯੂਰੋ ਨੂੰ ਆ ਨਾ ਇਹ ਛੋਟੇ ਕਲਿੱਪ, ਛੇ ਸੱਤ ਯੂਰੋ ਨੂੰ ਆ ਲੋਕੋ ਜੀ। ਕਾਫੀ ਕਿਊਟ ਜਿਹੇ ਹੈਗੇ, ਮੈਂ ਤੁਹਾਨੂੰ ਹੋਰ ਵੀ ਦਿਖਾਲਦੀ ਹਾਂ। ਦੇਖੋ ਕਿੰਨੇ ਕਿੰਨੇ ਸੋਹਣੇ ਸੋਹਣੇ ਆ ਹਨਾ। ਇਹ ਸਾਡੇ ਵਾਲਾ, ਸਾਡੇ ਵਾਲ ਤਾਂ ਅੱਗੇ ਕਾਲੇ ਆ ਲੋਕੋ ਜੀ, ਕਾਲਿਆਂ ਵਾਲੇ 'ਚ ਕਿਆ ਚਮਕਣਾ। ਇਹਨਾਂ ਗੋਰਿਆਂ ਦੇ ਤਾਂ ਵਾਲ ਭੂਰੇ ਕਰਾ ਲੈਣੇ, ਕਦੇ ਕੋਈ ਚਿੱਟੇ ਕਰਾ ਲੈਣੇ ਆ, ਉਹਨਾਂ ਦੇ ਵਿੱਚ ਇੱਦਾਂ ਦੇ ਜੱਚਦੇ ਆ ਲਾਲ ਪੀਲੇ ਹਨਾ। ਸਾਨੂੰ ਤਾਂ ਇੱਦਾਂ ਦੇ ਬਸ ਹੋਣ ਫੁਲਕਾ ਫੁੱਲਾਂ ਵਾਲੇ ਜਿਹੇ। ਸੋ ਮੈਂ ਬਹੁਤ ਇੰਜੋਏ ਕੀਤਾ ਆਪਣੀ ਸ਼ੋਪਿੰਗ ਨੂੰ, ਆਪਣੇ ਡੇ ਨੂੰ। ਮੈਂ ਹਮੇਸ਼ਾ ਹੀ ਬਾਬਾ ਜੀ ਦੀ ਕਿਰਪਾ ਦੇ ਨਾਲ ਜਦੋਂ ਵੀ ਬਾਹਰ ਮਾਰਕੀਟ ਜਾਂਦੀ ਹਾਂ ਜਾਂ ਸ਼ੋਪਿੰਗ ਕਰਨ ਜਾਂਦੀ ਹਾਂ ਜਾਂ ਘੁੰਮਣ ਜਾਂਦੀ ਹਾਂ, ਮੈਂ ਇੰਜੋਏ ਕਰਦੀ ਹਾਂ, ਪੂਰੀ ਤਰ੍ਹਾਂ ਇੰਜੋਏ ਕਰਕੇ ਆਉਂਦੀ ਹਾਂ। ਅਤੇ ਦੇਖ ਸਕਦੇ ਹੋ ਕਿੰਨੇ ਬਰਾਊਨ ਜਿਹੇ ਬਰਾਊਨ ਜਿਹੇ ਬਹੁਤ ਸੋਹਣੇ ਲੱਗੇ ਹੈਗੇ ਆ ਅਤੇ ਆਹ ਰੈੱਡ ਵੀ ਬਹੁਤ ਸੋਹਣੇ ਲੱਗਿਆ ਲੋਕੋ ਜੀ। ਚਲੋ ਠੀਕ ਹੈ ਲੋਕੋ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦੇਣਾ, ਠੀਕ ਹੈ ਲੋਕੋ ਜੀ। ਮਿਲਦੀ ਹਾਂ ਕੱਲ੍ਹ ਨੂੰ, ਜਦ ਤੱਕ ਦੇ ਲਈ ਬਾਏ ਬਾਏ।